ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਜਦੋਂ ਝਾੜੂ ਆਇਆ, ਜਦੋਂ ਝਾੜੂ ਆਇਆ। ਤੁਸੀਂ ਦੇਖ ਲਓ, ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ, ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ, ਜਿਵੇਂ ਸੜਕਾਂ ਬਣਾ ਰਹੇ ਸੀ, ਫਲਾਈਓਵਰ ਬਣਾ ਰਹੇ ਸੀ, ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ, ਜਿਵੇਂ ਘਰ ਘਰ ਆਟਾ ਦਾਲ ਸ਼ਗਨ ਪੈਨਸ਼ਨ ਦੇ ਰਹੇ ਸੀ, ਜਿਵੇਂ ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਂਦੇ ਸੀ, ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ, ਕੱਸੀਆਂ ਬਣਾਈਆਂ, ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ। ਤੁਹਾਨੂੰ ਟਿਊਬਵੈਲ ਕਨੈਕਸ਼ਨ ਦੇਖਿਆ, ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵੱਧ ਰਿਹਾ ਹੈ, ਰੋਕੋ। ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ, ਇਹਨੂੰ ਬੇਅਦਬੀਆਂ ਕਰ ਦਈਏ ਤੇ ਇਹਨਾਂ ਨੂੰ ਕਹੀਏ ਦੇਖੋ ਜੀ ਅਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ। ਆ ਸਾਜ਼ਿਸ਼ ਸੀ। ਤੁਸੀਂ ਦੇਖ ਲਓ, ਪਹਿਲੀ ਬੇਅਦਬੀ ਹੋਈ, ਸਾਨੂੰ ਬੜਾ ਦੁੱਖ ਹੈ, ਸਾਡੀ ਸਰਕਾਰ ਦੇ ਦੌਰਾਨ ਹੋਈ, ਬਹੁਤ ਦੁੱਖ ਹੈ, ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ। ਤੁਸੀਂ ਦੇਖ ਲਓ ਤੇ ਯਾਦ ਕਰੋ, ਆ ਸੜਕਾਂ ਤੇ ਦਾਦੂਵਾਲ ਵਰਗੇ ਬਹਿ ਗਏ, ਸੜਕਾਂ ਤੇ ਕਾਂਗਰਸੀ ਬਹਿ ਗਏ, ਸੜਕਾਂ ਤੇ ਝਾੜੂ ਵਾਲੇ ਬਹਿ ਗਏ, ਕਹਿੰਦੇ ਜਾਂਚ ਨਹੀਂ ਕਰਾਉਣੀ ਥੋਤੋਂ, ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ। ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਕਿ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਈ ਨੂੰ ਦੇ ਦਿੱਤਾ। ਅੱਜ ਤੱਕ ਉਹ ਜਾਂਚ ਰੁਲਦੀ ਹੈ, ਅੱਜ ਤੱਕ ਰੁਲਦੀ ਰਹੀ ਹੈ, ਅੱਜ ਤੱਕ ਦੋਸ਼ੀ ਤੁਰੇ ਫਿਰਦੇ ਆ ਬਾਹਰ। ਦੋ ਕੇਸ, ਇੱਕ ਮਲੇਰਕੋਟਲੇ ਦਾ, ਇੱਕ ਮੋਗੇ ਵਿੱਚ ਬੇਅਦਬੀ ਹੋਈ, ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ, ਕਿ ਉਹਨੂੰ ਪਤਾ ਹੀ ਨਹੀਂ ਲੱਗਿਆ, ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ। ਦੋਨਾਂ ਕੇਸਾਂ 'ਚ ਦੋਸ਼ੀ ਅੰਦਰ ਹੈ। ਤੇ ਵੱਡੀ ਗੱਲ ਹੈ, ਜਿਹੜਾ ਮਲੇਰਕੋਟਲੇ ਤੋਂ ਬੇਅਦਬੀ ਹੋਈ, ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ? ਨਰੇਸ਼ ਯਾਦਵ। ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ MLA ਹੈ। ਤੁਸੀਂ ਹੈਰਾਨ ਰਹਿ ਜਾਓਗੇ, ਉਹਦਾ ਕੇਸ ਕੌਣ ਲੜ ਰਹੇ ਸੀ? ਬੇਅਦਬੀ ਉਹਨੇ ਕੀਤੀ, ਕੇਸ ਕੌਣ ਲੜ ਰਹੀ? ਹਰਜੋਤ ਬੈਂਸ, ਹਰਪਾਲ ਚੀਮਾ, ਦੋਨੋਂ ਮੰਤਰੀ ਹੁਣ ਹਲੇ ਤੱਕ ਕੇਸ ਲੜ ਰਹੇ ਉਹਦੇ ਹੀ। ਤੁਸੀਂ ਦੇਖੋ ਤੇ ਉਹਨਾਂ ਨੇ 5 ਸਾਲ 4 ਸਾਲ ਕੇਸ ਲੜਿਆ। ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਤਾ, ਨਰੇਸ਼ ਯਾਦਵ ਨੂੰ। ਤੁਸੀਂ ਵੱਡੀ ਗੱਲ, ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਏ, ਜਦੋਂ ਫੈਸਲਾ ਦੇਣ ਲੱਗਿਆ ਅੱਜ ਸੈਸ਼ਨ ਜੱਜ ਆ, ਹਰਜੋਤ ਬੈਂਸ ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ ਕੇਜਰੀਵਾਲ ਨਾਲ ਕਿ ਫੈਸਲਾ ਆਪਣੇ ਉਲਟ ਆਉਣ ਲੱਗਿਆ, ਆਮ ਆਦਮੀ ਪਾਰਟੀ ਦਾ MLA ਅੰਦਰ ਹੋ ਜਾਊਗਾ। ਕੇਜਰੀਵਾਲ ਨੇ ਭਗਵੰਤ ਮਾਨ ਤੇ ਡੀਸੀ ਨੂੰ ਬੁਲਾਇਆ ਤੇ ਕਿਹਾ, ਤੁਸੀਂ ਜਿਹਨੇ ਦਰਖਾਸਤ ਦਿੱਤੀ ਸੀ ਬੇਅਦਬੀ ਦੀ, ਉਹਨੂੰ ਡਰਾਓ, ਉਹ ਤੋਂ ਐਪਲੀਕੇਸ਼ਨ ਦਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ। ਦੇਖੋ, ਇੱਕ ਮਹੀਨਾ ਪਹਿਲੇ ਸਾਰੀਆਂ ਬਹਿਸਾਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੱਕ ਮਹੀਨੇ ਪਹਿਲੇ ਦਸੰਬਰ ਨੂੰ ਹੁਣ ਫੈਸਲਾ ਆਇਆ, ਨਵੰਬਰ ਨੂੰ ਦਰਖਾਸਤ ਦਵਾਤੀ ਕਿ ਅਸੀਂ ਵਾਪਸ ਲੈ ਰਹੇ ਹਾਂ। ਡੀਸੀ ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ, ਡੀਏ ਨੇ ਦਰਖਾਸਤ ਦਿੱਤੀ ਕਿ ਅਸੀਂ ਕੇਸ ਹੀ ਵਾਪਸ ਲੈ ਰਹੇ ਹਾਂ। ਦੇਖੋ, ਬੇਅਦਬੀ ਦਾ ਕੇਸ ਹੋਏ ਤੇ ਇਹ ਕਹਿੰਦੇ ਵਾਪਸ ਲੈ ਰਹੇ ਹਾਂ, ਕਿਉਂਕਿ ਨਰੇਸ਼ ਯਾਦਵ ਨੇ ਇਹਨਾਂ ਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ, ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ ਅਸੀਂ ਅਕਾਲੀ ਦਲ ਨੂੰ ਬਦਨਾਮ ਕਰਨਾ। ਉਹ ਕਹਿੰਦਾ ਮੈਂ, ਉਹਨੇ ਕਹਿਤਾ ਮੈਂ ਕਰ ਦੂੰਗਾ। ਤੁਸੀਂ ਹੈਰਾਨ ਰਹਿ ਜਾਓ, ਜੱਜ ਨੇ ਕੀ ਲਿਖਿਆ ਆਪਣੇ ਫੈਸਲੇ 'ਚ। ਜੱਜ ਨੇ ਆਪਣੇ ਫੈਸਲੇ 'ਚ ਲਿਖਿਆ ਕਿ ਇਸ ਨਰੇਸ਼ ਯਾਦਵ ਦੇ ਖਿਲਾਫ ਇੰਨੇ ਸਬੂਤ ਆ ਗਏ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਆਮ ਆਦਮੀ ਸਰਕਾਰ ਦੇ ਅਫਸਰਾਂ ਨੇ ਤੇ ਡੀਏ ਨੇ ਦਰਖਾਸਤ ਦਿੱਤੀ ਹੈ ਕਿ ਇਹ ਕੇਸ ਵਾਪਸ ਕੀਤਾ ਜਾਏ, ਪਰ ਮੈਂ ਸੈਸ਼ਨ ਜੱਜ ਇਹਨੂੰ ਵਾਪਸ ਨਹੀਂ ਕਰਦਾ, ਮੈਂ ਫੈਸਲਾ ਦੇ ਰਿਹਾ, ਤੇ ਨਰੇਸ਼ ਯਾਦਵ ਨੂੰ ਅੰਦਰ ਕਰ ਦਿੱਤਾ।